ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਬੀਤੀ ਰਾਤ Sidhu Moose Wala ਦੇ ਫਾਦਰ ਸਾਹਿਬ ਲਾਈਵ ਆਏ ਸੀ ਤੇ ਲਾਈਵ ਆ ਕੇ ਉਹਨਾਂ ਦੱਸਿਆ ਕਿ ਮੈਨੂੰ ਸਰਕਾਰ ਮੇਰੇ ਹੋਏ ਬੱਚੇ ਦੇ ਲੀਗਲ ਡਾਕੂਮੈਂਟਸ ਮੰਗ ਰਹੀ ਹੈ ਤੇ ਮੈਨੂੰ ਕਹਿੰਦੀ ਹੁਣੇ ਪ੍ਰੂਵ ਕਰਾਓ। ਤੇ Sidhu Moose Wala ਦੇ ਫਾਦਰ ਸਾਹਿਬ ਨੇ ਕਿਹਾ ਸੀ ਕਿ ਮੈਂ ਸਾਰਾ ਕੁਝ ਪ੍ਰੂਵ ਕਰਾ ਦੂੰ, ਜਿਹੜਾ ਮੇਰੇ ਬੱਚੇ ਦਾ ਇਲਾਜ ਹੈ ਤੇ ਉਹਦੀ ਮਾਂ ਦਾ ਇਲਾਜ ਚੱਲ ਰਿਹਾ ਉਹ ਇੱਕ ਵਾਰੀ ਠੀਕ ਹੋ ਲੈਣ ਦਿਓ, ਪੂਰਾ ਹੋ ਲੈਣ ਦਿਓ, ਉਸ ਤੋਂ ਬਾਅਦ ਮੈਂ ਸਾਰਾ ਕੁਝ ਤੁਹਾਡੇ ਕੋਲ ਲੈ ਕੇ ਆ ਜਾਵਾਂਗਾ, ਮੈਂ ਸਾਰੇ ਕਾਨੂੰਨ ਜਾਣਦਾ ਵਾਂ। ਇਹ ਸਭ ਨੂੰ ਦੇਖਦੇ ਹੋਏ ਹੁਣ ਹਾਲ ਹੀ ਵਿੱਚ Sidhu Moose Wala ਦੇ ਯਾਰ ਯਾਨੀ ਕਿ Raja Warring ਵੀ ਲਾਈਵ ਆਏ ਤੇ ਉਹਨਾਂ ਵੀ ਲਾਈਵ ਆ ਕੇ Sidhu Moose Wala ਦੀ ਫੈਮਿਲੀ ਦੀ ਗੱਡ ਕੇ ਸਪੋਰਟ ਕੀਤੀ ਹੈ। ਕੀ ਤੁਸੀਂ ਵੇਖੋ ਟਾਈਮ ਕਿਹੜਾ ਚੱਲ ਰਿਹਾ ਤੇ ਤੁਸੀਂ ਉਹਨਾਂ ਤੋਂ ਕਿਵੇਂ ਦੇ ਸਵਾਲ ਪੁੱਛ ਰਹੇ ਹੋ। ਇੱਕ ਮਹੀਨਾ ਖੜੋ, ਸਭ ਕੁਝ Sidhu Moose Wala ਦੇ ਫਾਦਰ ਸਾਹਿਬ ਤੁਹਾਨੂੰ ਪ੍ਰੂਵ ਕਰਾ ਦੇਣਗੇ। ਆਓ ਤੁਸੀਂ ਵੀ ਦੇਖੋ ਪਹਿਲਾਂ ਤਾਂ Raja Warring ਦੀ ਉਹ ਪੂਰੀ ਵੀਡੀਓ।
ਕਹਿੰਦੇ ਕਿ ਹੁਣੇ ਸਾਨੂੰ ਦੱਸੋ, ਆਈਵੀਐਫ ਵਾਲਾ ਸਰਟੀਫਿਕੇਟ ਦਿਓ, ਤੁਸੀਂ ਉਲੰਘਣਾ ਕੀਤੀ ਹੈ ਨਿਯਮਾਂ ਦੀ। ਉਹ ਸ਼ਰਮ ਕਰੋ ਪੰਜਾਬ ਸਰਕਾਰ, ਸ਼ਰਮ ਕਰੋ ਮੁੱਖ ਮੰਤਰੀ ਸਾਹਿਬ। ਇਹ ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ? ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ ਕੁਝ। ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਤੇ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਹਾਂ, ਖਲਲ ਮਚਾਉਣਾ ਚਾਹੁੰਦੇ ਹਾਂ। ਕੋਈ ਸਮਾਂ ਹੁੰਦਾ ਹੈ, ਜੇ ਪੁੱਛ ਪੜਤਾਲ ਵੀ ਕਰਨੀ ਹੈ, ਕੋਈ ਮਹੀਨਾ ਦੋ ਮਹੀਨੇ ਨੂੰ ਕਰ ਲਿਓ। ਔਰ ਮੈਂ ਜਾਣਦਾ ਭੋਲਾ ਮੂਸੇਵਾਲਾ ਜੀ ਨੂੰ, ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ। ਉਹ ਇੱਕ ਫੌਜੀ ਵਿਅਕਤੀ ਹੈ, ਉਹਨੇ ਬਾਰਡਰ ਤੇ ਸੇਵਾ ਕੀਤੀ ਹੈ। ਠੀਕ ਹੈ, ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ, ਤਾਂ ਤੁਹਾਨੂੰ ਉਹ ਗੱਲ ਭਾਉਂਦੀ ਨਹੀਂ ਹੈ। ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਭਾਜਪਾ ਦੇ ਖਿਲਾਫ ਬੋਲਦਾ ਹੈ, ਉਹ ਗੈਂਗਸਟਰਾਂ ਦੀ ਇੰਟਰਵਿਊਆਂ ਤੇ ਸਵਾਲ ਚੱਕਦਾ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਇੱਥੇ ਆਇਆ ਹੈ ਤੇ ਇਹਨੂੰ ਉਲਝਾ ਲਓ ਤੇ ਇਹਨੂੰ ਦੱਬ ਲਓ। ਨਾ ਉਹ ਦਬਿਆ, ਨਾ ਕਦੇ ਦਬਣਾ, ਨਾ ਦੁਨੀਆ ਨੇ ਦਬਣ ਦੇਣਾ।
ਇਸ ਦੇ ਨਾਲ ਹੀ Raja Warring ਨੇ ਇਹ ਵੀ ਕਿਹਾ ਕਿ ਕੱਲ ਨੂੰ ਤੁਹਾਡੇ ਘਰ ਵੀ ਬੱਚੇ ਨੇ ਜਨਮ ਲੈਣਾ ਹੈ, ਉਦੋਂ ਤੁਸੀਂ ਕੀ ਜਵਾਬ ਦਿਓਗੇ, ਉਦੋਂ ਤੁਸੀਂ ਕਿੱਥੋਂ ਪ੍ਰੂਵ ਕਰਾਓਗੇ। ਇਸ ਦੇ ਨਾਲ ਹੀ Raja Warring ਨੇ ਇੱਕ ਹੋਰ ਗੱਲ ਕਹੀ ਕਿ ਜਿੱਥੇ ਵੀ Sidhu Moose Wala ਦੇ ਪਰਿਵਾਰ ਨੂੰ ਲੋੜ ਹੋਈ, ਸਾਰਾ ਪੰਜਾਬ ਉਹਦੇ ਪਿੱਛੇ ਖੜਾ ਹੈ, ਇੱਕ ਆਵਾਜ਼ ਦਿਆਂਗੇ ਤੇ ਸਾਰਾ ਕੁਝ ਸਰਕਾਰਾਂ ਪਲਟਾ ਦਿਆਂਗੇ। ਆਓ ਤੁਸੀਂ ਵੀ ਦੇਖੋ Raja Warring ਦੀ ਉਹ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਸੋ ਇਹ ਗਲਤ ਰਿਵਾਜ ਨਾ ਪਾਓ। ਪਰ ਹਾਂ, ਤੁਸੀਂ ਕਾਇਦੇ ਕਾਨੂੰਨ ਵੀ ਵੇਖਣੇ ਹੋਏ, ਉਹਦਾ ਸਮਾਂ ਆ ਜਾਊਗਾ, ਦੋ ਮਹੀਨਿਆਂ ਨੂੰ ਵੇਖ ਲਿਓ, ਤੁਹਾਨੂੰ ਦਿਖਾ ਦੇਗਾ। ਪਰ ਉਹਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ, ਜਲੀਲ ਨਾ ਕਰੋ, ਉਹਨਾਂ ਦੀ ਖੁਸ਼ੀ ਦੇ ਵਿੱਚ ਖਲਲ ਨਾ ਪਾਓ। ਕੋਈ ਰੱਬ ਨੂੰ ਜਾਨ ਦੇਣੀ ਹੈ, ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ। ਔਰ ਕਿਸੇ ਨੇ ਵੀ ਅਗਰ Sidhu Moose Wala ਦੇ ਪਰਿਵਾਰ ਨਾਲ ਜ਼ਿਆਦਤੀ ਕਰਨ ਕਰਨ ਦੀ ਕੋਸ਼ਿਸ਼ ਕੀਤੀ, ਇੱਟ ਨਾਲ ਇੱਟ ਖੜਕਾ ਦਿਆਂਗੇ। ਔਰ ਪੂਰੀ ਦੁਨੀਆ ਦੇ ਬੈਠੇ ਪੰਜਾਬੀਆਂ ਨੇ ਤੁਹਾਡੀਆਂ ਸਰਕਾਰਾਂ ਪਲਟਾ ਪਲਟਾ ਕੇ ਪਾਸੇ ਮਾਰਨੀਆਂ, ਚਾਹੇ ਉਹ ਭਾਜਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਤੁਹਾਡੀ ਸਰਕਾਰ ਹੋਵੇ। ਔਰ ਇੰਨਾ ਹੀ ਮੈਂ ਕਹਿੰਦਾ, ਅਸੀਂ ਭੋਲੇ ਬਾਈ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਨ ਲਾ ਦਿਆਂਗੇ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਆਂਚ ਨਹੀਂ ਆਉਣ ਦਿਆਂਗੇ। ਬਸ ਇੰਨੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ। ਤੇ ਸਾਰੇ ਪੰਜਾਬੀ ਤਕੜੇ ਰਹੋ, ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਆਪਾਂ ਹਿੱਕ ਠੋਕ ਕੇ ਸਭ ਕੁਝ ਭੁੱਲ ਭੁਲਾ ਕੇ ਉਸ ਪਰਿਵਾਰ ਦਾ ਸਾਥ ਦੇਣਾ।
ਜੇਕਰ ਤੁਸੀਂ ਵੀ Sidhu Moose Wala ਨੂੰ ਸੱਚੇ ਦਿਲੋਂ ਪਿਆਰ ਕਰਦੇ ਹੋ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਭਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ Sidhu Moose Wala ਦੇ ਪਰਿਵਾਰ ਨਾਲ ਅੱਜ ਕੱਲ੍ਹ ਸਰਕਾਰ ਕੀ ਕਰ ਰਹੀ ਹੈ। ਧੰਨਵਾਦ।